ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਭੁਰਜੀ। ਇਹ ਜੀ ਆਪਾਂ ਨੇ ਇਹਦੇ ਵਿੱਚ ਲਈ ਆ ਪਾਲਕ, ਬਥੂਆ, ਲਾਲ ਭਾਜੀ ਲਈ ਆ ਜੀ। ਇਹ ਆਪਾਂ ਨੇ ਜੀ ਤੋੜ ਕੇ ਸਮਾਰ ਕੇ ਧੋ ਲਈ। ਆਪਾਂ ਨੇ ਲਸਣ ਲਿਆ ਜੀ, ਪਿਆਜ਼, ਆਲੂ ਨੇ ਜੀ ਆਪਾਂ ਨੇ ਨਮਕ ਤੇ ਹਲਦੀ ਪਾ ਕੇ ਇਹਨਾਂ ਨੂੰ ਬੋਇਲ ਕਰਕੇ ਰੱਖ ਲਿਆ। ਆਹ ਆਪਣੇ ਨਾਰਮਲ ਮਸਾਲੇ ਨੇ ਜੀ। ਆ ਜੀ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਜੀ। ਹਾਂਜੀ, ਪਹਿਲਾਂ ਆਪਾਂ ਜੀ ਇਹਦੇ ਵਿੱਚ ਜੀਰਾ ਪਾ ਰਹੇ ਹਾਂ ਥੋੜ੍ਹਾ ਜਿਹਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ। ਆਪਾਂ ਇਹਨੂੰ ਹਲਕਾ ਜਿਹਾ ਭੁੰਨ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਰਹੇ ਹਾਂ।
ਦੋ ਪਿਆਜ਼।
ਆਪਾਂ ਨੇ ਮੀਡੀਅਮ ਸਾਈਜ਼ ਦੇ ਦੋ ਪਿਆਜ਼ ਕੱਟੇ। ਹਾਂਜੀ, ਆਪਾਂ ਤੜਕਾ ਭੁੰਨ ਰਹੇ ਹਾਂ ਜੀ। ਹਾਂਜੀ, ਮਸਾਲਾ ਆਪਣਾ ਭੁੱਜ ਰਿਹਾ ਜੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ। ਆਪਾਂ ਜੀ ਇਹਦੇ ਵਿੱਚ ਨਾਲ ਸੁੱਕੀ ਮੇਥੀ ਵੀ ਪਾਈ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਹੁਣ ਆਪਾਂ ਬਾਇਲ ਕੀਤੇ ਹੋਏ ਆਲੂ ਪਾ ਰਹੇ ਹਾਂ ਜੀ। ਆਪਾਂ ਜੀ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆ ਜੀ ਆਪਾਂ ਇਹਦੇ ਵਿੱਚ ਜਿਹੜੇ ਨਾਰਮਲ ਮਸਾਲੇ ਨੇ ਉਹ ਪਾ ਰਹੇ ਹਾਂ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਕੜਛੀ ਫੇਰੋ ਤਾਂ ਵਿੱਚ। ਬਹੁਤ ਵਧੀਆ ਸਬਜ਼ੀ ਬਣ ਰਹੀ ਹੈ ਜੀ ਆਪਣੀ। ਬਹੁਤ ਵਧੀਆ ਭੁਰਜੀ ਬਣੀ ਹੈ ਜੀ ਆਪਣੀ।
ਹਾਂਜੀ, ਸਬਜ਼ੀ ਆਪਣੀ ਬਣ ਬਣ ਚੁੱਕੀ ਹੈ ਜੀ, ਆਪਾਂ ਨੇ ਇੱਕ ਡੋਂਗੇ ਦੇ ਵਿੱਚ ਕੱਢ ਰਹੇ ਹਾਂ। ਹਾਂਜੀ, ਆਪਣੀ ਭੁਰਜੀ ਬਣ ਕੇ ਤਿਆਰ ਆ ਜੀ, ਆਪਾਂ ਨੇ ਡੋਂਗੇ ਦੇ ਵਿੱਚ ਕੱਢ ਲਈ ਹੈ ਜੀ। ਹਾਂਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਭੁਰਜੀ ਬਣਾਇਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।